ਲਓ ਜੀ ਮਿੱਤਰੋ, ਹੁਣ ਅਸੀਂ ਆ ਗਏ ਹਾਂ ਬਿਲਗਾ, ਤੇ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਜਦੋਂ ਮਾਤਾ ਗੰਗਾ ਜੀ ਨੂੰ ਵਿਆਹੁਣ ਆਏ ਸੀ ਤਾਂ ਇੱਥੇ ਉਹ ਰਾਤ ਰਹੇ ਸੀਗੇ ਤੇ ਉਹਨਾਂ ਨੇ ਵਸਤਰ ਬਦਲੇ ਸੀ। ਤੇ ਜਿਹੜੇ ਉਹ ਵਸਤਰ ਆ, ਜਿਹੜਾ ਬਾਣਾ ਆ, ਉਹ ਹੱਲੇ ਵੀ ਇੱਥੇ ਮੌਜੂਦ ਆ। ਇੱਥੇ ਬਹੁਤ ਹੀ ਵੱਡਾ ਇਤਿਹਾਸਿਕ ਗੁਰਦੁਆਰਾ ਬਣਿਆ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਤੇ ਬਹੁਤ ਹੀ ਜ਼ਿਆਦਾ ਇਤਿਹਾਸਿਕ ਜਿਹੜਾ ਗੁਰਦੁਆਰਾ ਆ। ਤੇ ਅਸੀਂ ਜਿਹੜਾ ਆ ਫਿਲੌਰ ਤੋਂ ਆਪਾਂ ਬਿਲਗਾ ਵੱਲ ਨੂੰ ਆ ਗਏ ਆ ਹੁਣ। ਤੇ ਆਹ ਤੁਸੀਂ ਦੇਖ ਹੀ ਸਕਦੇ ਆ, ਇਹ ਇਮਾਰਤ ਬਣੀ ਹੋਈ ਵੱਡੀ। ਤੇ ਗੁਰੂ ਸਾਹਿਬਾਨ ਜਿਹੜੇ ਆ ਉਹ ਇੱਥੇ ਰਾਤ ਜਦੋਂ ਕੱਟੀ ਸੀ ਤੇ ਵਸਤਰ ਬਦਲੇ ਸੀ, ਤੇ ਵਸਤਰ ਜਿਹੜੇ ਉਹ ਹੱਲੇ ਤੱਕ ਵੀ ਮੌਜੂਦ ਹੈ। ਵਸਤਰਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਲਓ ਜੀ ਮਿੱਤਰੋ, ਇੱਥੇ ਬਾਬਾ ਜੀ ਨੇ ਰਾਤ ਸਟੇ ਕੀਤੀ ਸੀ, ਜਿੱਥੇ ਰਾਤ ਕੱਟੀ ਸੀ, ਵਸਤਰ ਬਦਲੇ ਸੀਗੇ, ਤੇ ਉਹ ਜਿਹੜੇ ਵਸਤਰ ਆ ਉਹ ਇਸ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਆ। ਤੇ ਲਓ ਜੀ ਮਹਾਰਾਜ, ਇੱਥੇ ਜਿਹੜੇ ਬੋਰਡ ਲੱਗੇ ਉਹ ਦਰਸ਼ਨ ਕਰੋ ਤੇ ਪੜ੍ਹੋ। ਪਾਤਸ਼ਾਹੀ ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਬਿਲਗਾ ਜਲੰਧਰ। ਤੇ ਇੱਥੇ ਜਿਹੜਾ ਇਤਿਹਾਸ ਜਿਹੜਾ ਸਾਰਾ ਲਿਖਿਆ ਹੋਇਆ ਆ, ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਉਹ ਸਾਹਮਣੇ ਤੁਹਾਨੂੰ ਜੋੜਾ ਘਰ ਮਿਲ ਜਾਊਗਾ। ਤੇ ਬਾਬਾ ਜੀ, ਆਹ ਚਿੱਤਰਕਾਰੀ ਬੜੀ ਵਧੀਆ ਕੀਤੀ ਹੈ। ਹੈਂ ਜੀ, ਆਹ ਦੇਖੋ ਜੀ, ਇੱਥੇ ਜਿਹੜੀ ਚਿੱਤਰਕਾਰੀ ਕੀਤੀ ਮੈਂ ਤੁਹਾਨੂੰ ਦਿਖਾਉਂਦਾ ਆ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਜੀ ਨੂੰ ਵਿਆਹੁਣ ਜਾਂਦੇ ਸੀਗੇ ਤੇ ਉਹ ਜਿਹੜਾ ਥੋੜ੍ਹਾ ਜਿਹਾ ਇੱਥੇ ਚਿੱਤਰ ਬੜੇ ਵਧੀਆ ਤਰੀਕੇ ਨਾਲ ਬਣਾ ਕੇ ਲਾਇਆ ਹੋਇਆ ਹੈ। ਚਿੱਤਰਕਾਰ ਰਾਜੇਸ਼ ਨਾਗਰਾ ਨੇ ਬਣਾਈ ਹੋਈ ਹੈ। ਬਹੁਤ ਵਧੀਆ ਜਿਹੜੀ ਹੈ ਤੇ ਫਿਲਮਾਇਆ ਹੋਇਆ ਹੈ ਤਸਵੀਰ ਦੇ ਵਿੱਚ। ਬਾਬਾ ਜੀ, ਆਹ ਜਿਹੜੀ ਫੋਟੋ ਆ, ਉਹ ਸ਼੍ਰੀ ਚੰਦ ਜੀ ਦੀ ਨੀ ਨਾਲ ਜਿਹੜੀ, ਉਹ ਦੇਖੋ। ਹੈਨਾ? ਤੇ ਉਹ ਮੈਨੂੰ ਵੀ ਥੋੜ੍ਹਾ ਜਿਹਾ ਯਾਦ ਹੋਵੇ ਸੁਣਨ ਦੇ ਵਿੱਚ ਲੱਗਾ ਜਾਂ ਤੁਹਾਨੂੰ ਵੀ ਜਿੱਦਾਂ, ਹਨਾ?
ਪਤਾ ਨਹੀਂ।
ਉਹ ਸ਼੍ਰੀ ਚੰਦ ਜੀ ਵੀ ਨਾਲ ਆ, ਉਹ ਦੇਖੋ, ਬਾਬਾ ਬੁੱਢਾ ਜੀ ਵੀ ਨਾਲ ਆ, ਸ਼੍ਰੀ ਚੰਦ ਜੀ ਵੀ ਨਾਲ ਹੀ ਆ, ਹਨਾ? ਤੇ ਹਾਂਜੀ, ਹਾਂਜੀ। ਤੇ ਲਓ ਜੀ ਮਿੱਤਰੋ, ਹੁਣ ਤੁਹਾਨੂੰ ਅਸੀਂ ਅੰਦਰੋਂ ਦਰਸ਼ਨ ਕਰਾਵਾਂਗੇ। ਤੇ ਗੁਰੂ ਮਹਾਰਾਜ ਨੇ ਜਿਹੜੇ ਵਸਤਰ ਪਾਏ ਸੀਗੇ, ਉਹ ਵਸਤਰ ਅੱਜ ਵੀ ਮੌਜੂਦ ਆ। ਸਭ ਤੋਂ ਪਹਿਲਾਂ ਬਾਬਾ ਜੀ ਆਪਾਂ ਹੱਥ ਧੋ ਲਈਏ ਨਾ ਇੱਧਰੋਂ। ਸੁੱਚੇ ਹੋ ਕੇ ਜਾਓ ਅੰਦਰ।
ਲਓ ਜੀ ਮਿੱਤਰੋ, ਐ ਨਾ ਬਹੁਤ ਵਧੀਆ ਤਰੀਕੇ ਨਾਲ ਜਿੱਦਾਂ ਕਿਲ੍ਹਾ ਟਾਈਪ ਹੁੰਦਾ ਉੱਦਾਂ ਬਣਾਇਆ ਹੋਇਆ ਹੈ ਤੇ ਤੁਸੀਂ ਦਰਸ਼ਨ ਕਰ ਹੀ ਸਕਦੇ ਆ। ਤੇ ਝੂਮਰ ਵਧੀਆ ਤਰੀਕੇ ਨਾਲ ਹੈ, ਨਾਲ ਕਾਰਪੈਂਟਰ ਦਾ ਕੰਮ ਵੀ ਵਿੱਚ ਚੱਲਣ ਡਿਆ ਹਾਲੇ। ਤੇ ਆਹ ਤੁਸੀਂ ਦਰਸ਼ਨ ਕਰੋ, ਇਹ ਤੁਸੀਂ ਦਰਸ਼ਨ ਕਰ ਸਕਦੇ ਹੋ। ਕੁੜਤਾ ਪਜਾਮਾ, ਹੱਥ ਸਿਮਰਨ, ਸੇਲੀ, ਬਟੂਆ, ਪਜਾਮਾ, ਰੁਮਾਲ, ਦੁਸ਼ਾਲਾ, ਇਹ ਸਾਰਾ ਜਿਹੜਾ ਆ ਇੱਥੇ ਸੁਸ਼ੋਭਿਤ ਆ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ। ਤੇ ਆਹ ਹਜੂਰੀਆ ਆ ਜੀ, ਆਹ ਤੁਸੀਂ ਦੇਖ ਸਕਦੇ ਆ ਇੱਧਰਲੇ ਪਾਸੇ ਆਹ ਹਜੂਰੀਆ ਆ। ਤੇ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਹਿ ਕੇ ਇਸ਼ਨਾਨ ਕੀਤਾ ਸੀਗਾ, ਉਹ ਇਸ਼ਨਾਨ ਵਾਲੀ ਜਿਹੜੀ ਚੌਂਕੀ ਆ, ਉਹ ਇਸ ਟਾਈਮ ਕੱਚ ਦੇ ਵਿੱਚ ਸੁਸ਼ੋਭਿਤ ਆ, ਕੱਚ ਦੇ ਬਾਕਸ ਦੇ ਵਿੱਚ ਬਹੁਤ ਹੀ ਦੇਖ ਸੰਭਾਲ ਨਾਲ ਪੂਰੀ ਰਹਿਤ ਮਰਿਆਦਾ ਨਾਲ ਰੱਖੀ ਹੋਈ ਹੈ। ਤੁਸੀਂ ਦਰਸ਼ਨ ਕਰ ਹੀ ਸਕਦੇ ਆ। ਲਓ ਜੀ ਪਿਆਰੇ ਸੱਜਣੋ, ਜਿਹੜਾ ਪਿੰਡ ਬਿਲਗਾ ਦਾ ਜਿਹੜਾ ਇਤਿਹਾਸ ਆ, ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਜਿਹੜੇ ਹੈਗਾ ਆ ਮੌ ਸਾਹਿਬ ਵਿਖੇ ਮਾਤਾ ਗੰਗਾ ਜੀ ਨੂੰ ਵਿਆਹੁਣ ਜਦੋਂ ਗਏ ਸੀਗੇ 18 ਹਾੜ ਬਿਕਰਮੀ 1646 ਈਸਵੀ ਇਸ ਸਥਾਨ ਤੇ ਚਰਨ ਪਾਏ ਸਨ। ਤੇ ਜਦੋਂ ਗੁਰੂ ਮਹਾਰਾਜ ਵਿਆਹੁਣ ਗਏ ਸੀਗੇ ਤਾਂ ਇੱਥੇ ਉਹਨਾਂ ਨੇ ਸਟੇ ਕੀਤੀ, ਰਾਤ ਕੱਟੀ ਸੀਗੀ। ਤੇ ਜਦੋਂ ਇਸ਼ਨਾਨ ਵਗੈਰਾ ਕੀਤਾ ਸੀਗਾ, ਰੋਟੀ ਪਾਣੀ ਖਾਧਾ ਸੀ ਤੇ ਜਿਹੜੇ ਵਸਤਰ ਚੇਂਜ ਕੀਤੇ, ਉਹ ਜਿਹੜੇ ਵਸਤਰ ਆ ਇਹ ਉਹੀ ਵਸਤਰ ਆ ਮਿੱਤਰੋ ਵੀ ਜਿਹੜੇ ਗੁਰੂ ਮਹਾਰਾਜ ਇੱਥੇ ਛੱਡ ਗਏ ਸੀਗੇ। ਤੇ ਉਹ ਜਿਹੜੇ ਹੈਗੇ ਹੁਣ ਕੱਚ ਦੇ ਸਲੈਬਾਂ ਦੇ ਵਿੱਚ ਜਿੱਦਾਂ ਹੁਣ ਪੂਰਾ ਮੜ੍ਹ ਕੇ ਸੁਸ਼ੋਭਿਤ ਕੀਤਾ ਹੋਇਆ ਵਧੀਆ ਤਰੀਕੇ ਨਾਲ, ਤੇ ਬਹੁਤ ਤਗੜਾ ਇਤਿਹਾਸ ਵਾ। ਤੇ ਤੁਸੀਂ ਦੇਖ ਹੀ ਸਕਦੇ ਆ ਗੁਰਦੁਆਰੇ ਦਾ ਜਿਹੜਾ ਕੰਮ ਹਾਲੇ ਚੱਲੀ ਜਾਂਦਾ ਆ। ਲਓ ਜੀ ਮਿੱਤਰੋ, ਦਰਸ਼ਨ ਕਰੋ ਉਸ ਸਥਾਨ ਦੇ ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਉਹਨਾਂ ਨੇ ਰਾਤ ਕੱਟੀ।
ਲਓ ਜੀ ਮਿੱਤਰੋ, ਦਰਸ਼ਨ ਕਰੋ ਪੁਰਾਤਨ ਖੂਹ ਦੇ, ਪੁਰਾਤਨ ਖੂਹੀ ਜਿਹੜੀ ਆ। ਤੇ ਇਸ ਟਾਈਮ ਤਾਂ ਚਲੋ ਇਹਦੇ ਵਿੱਚ ਜਲ ਨਹੀਂ ਹੈਗਾ, ਪਰ ਜਿਹੜਾ ਖੂਹ ਆ ਇਹ ਯਾਦਗਾਰੀ ਤੌਰ ਤੇ ਜਿਹੜਾ ਉਸ ਟਾਈਮ ਦਾ ਸਾਂਭ ਕੇ ਰੱਖਿਆ ਹੋਇਆ ਹੈ। ਤੇ ਇਹਨੂੰ ਸਟੀਲ ਦਾ ਜਿਹੜਾ ਬਾਇਆ ਦੇ ਦਿੱਤਾ ਗਿਆ ਤੇ ਜੰਗਲਾ ਮੂਹਰੇ ਲਾ ਦਿੱਤਾ ਗਿਆ ਹੈ ਤੇ ਸੰਗਤ ਦੀ ਸੇਫਟੀ ਵਾਸਤੇ। ਤੇ ਆਹ ਜਿਹੜਾ ਹੈਗਾ ਇਤਿਹਾਸਕ ਖੂਹੀ, ਇਸ ਇਤਿਹਾਸਕ ਖੂਹੀ ਦੇ ਜਲ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ਼ਨਾਨ ਕਰਕੇ ਨਵੇਂ ਵਸਤਰ ਪਹਿਨੇ ਸਨ ਤੇ ਪੁਰਾਣੇ ਉਤਾਰੇ ਸਨ। ਇਸ ਪਿੰਡ ਦੀ ਸੰਗਤ ਨੂੰ ਇਸ ਨਿਸ਼ਾਨੀ ਵਜੋਂ ਦਿੱਤੇ ਹੋਏ ਅੱਜ ਤੱਕ ਤੀਰ ਇਸ ਗੁਰੂ ਸਾਹਿਬ ਵਿਖੇ ਮੌਜੂਦ ਹਨ। ਅਮਰਜੀਤ ਸਿੰਘ ਸੰਘੇੜਾ। ਤੇ ਇਹ ਜਿਹੜਾ ਛੋਟਾ ਜਿਹਾ ਇਤਿਹਾਸ ਸ਼ਾਰਟ ਦੇ ਵਿੱਚ ਲਿਖਿਆ ਹੋਇਆ। ਤੇ ਇਹ ਸੀਗੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਜਿਹੜੇ ਵਸਤਰ, ਜਿਹੜੇ ਤੁਹਾਨੂੰ ਪਹਿਲਾਂ ਦਰਸ਼ਨ ਕਰਾਏ ਸੀਗੇ ਆਪਾਂ, ਤੇ ਉਹ ਨਿਸ਼ਾਨੀ ਤੌਰ ਤੇ ਜਿਹੜੇ ਉਹ ਵਸਤਰ ਗੁਰੂ ਸਾਹਿਬ ਨੇ ਇੱਥੇ ਦਿੱਤੇ ਸੀ। ਲਓ ਜੀ ਮਿੱਤਰੋ, ਇਹ ਜਿਹੜਾ ਤੁਹਾਨੂੰ ਗੁਰਦੁਆਰਾ ਦਿਖਾਇਆ ਆਪਾਂ, ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਿਆਹੁਣ ਗਏ ਸੀ ਮਾਤਾ ਗੰਗਾ ਜੀ ਨੂੰ, ਤੇ ਇੱਥੇ ਰਾਤ ਕੱਟੀ ਸੀਗੀ ਤੇ ਇਸ਼ਨਾਨ ਪਾਣੀ ਕੀਤਾ ਸੀਗਾ। ਤੇ ਉਹ ਜਿਹੜੇ ਵਸਤਰ ਜਿਹੜੇ ਲਾਹੇ ਸੀ, ਉਹ ਨਿਸ਼ਾਨੀ ਵਜੋਂ ਜਿਹੜੇ ਵਸਤਰ ਉਹ ਇੱਥੇ ਸੰਗਤਾਂ ਨੂੰ ਦੇ ਗਏ ਸੀਗੇ। ਤੇ ਇੱਥੇ ਗੁਰਦੁਆਰਾ ਵਿੱਚ ਉਹ ਜਿਹੜੇ ਹੈਗੇ ਵਸਤਰ ਸੁਸ਼ੋਭਿਤ ਵਾ। ਤੇ ਇਹ ਜਿਹੜੀ ਸਾਡੀ ਵੀਡੀਓ ਆ, ਜਿਹੜਾ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਾ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।